ਇਹਨਾਂ ਦਾ। ਓ ਬੱਲੇ, ਓ ਤੇਰਾ ਵੇਖ ਬਾਈ, ਨਜ਼ਾਰਾ ਤਾਂ ਵੇਖਣ ਵਾਲਾ ਯਾਰ ਆਹ ਤਾਂ।
ਇੱਕ ਮਿੰਟ ਚੱਲ।
ਹਾਏ ਓਏ, ਰੂਹ ਖੁਸ਼ ਹੋ ਗਈ, ਰੂਹ ਖੁਸ਼ ਹੋ ਗਈ ਜਮਾਂ।
ਇੱਧਰ ਕਾਲੇ ਦੀ
ਯਾਰ, ਬਾਹਲੇ ਚਿਰ ਦਾ ਰੋਈ ਜਾਂਦਾ ਸੀ, ਮੈਂ ਵੀਡੀਓ ਬਣਾਈ ਜਾਂਦਾ ਸੀ, ਮੈਂ ਕੀ ਆ ਜੇ ਉਹਦੇ ਨੂੰ ਵੇਖ ਵੇਖ ਜਾਂਦਾ। ਦੇਖੋ ਬਾਈ, ਆਹ ਬਾਂਦਰ ਦੇ ਨਾਲ ਦੀ ਨਾ ਦੂਜੀ ਬਾਂਦਰੀ ਵਿਛੜ ਗਈ ਤੇ ਵਿਚਾਰਾ ਨਾ ਬਾਹਲੇ ਟਾਈਮ ਦਾ ਐਂ ਕਰੀ ਜਾਂਦਾ ਇੱਥੇ ਬੈਠਾ। ਮੈਂ ਕਿਹਾ ਪਤਾ ਨਹੀਂ ਕੀ ਗੱਲ ਆ, ਵੇਖੀ ਜਾਇਓ। ਆਹ ਰੌਲਾ ਜਿਹਾ ਪਾਈ ਜਾਂਦਾ।
कहाँ मारी?
ਪਤਾ ਨਹੀਂ ਕਿੱਧਰ ਗਈ ਉਹ। ਬਹੁਤ ਟਾਈਮ ਦਾ ਬਸ ਐਂ ਜਿਵੇਂ ਰੋਂਦਾ ਜਿਹਾ ਹੁੰਦਾ ਨਾ ਜਾਂ ਰੌਲਾ ਪਾਉਂਦਾ ਹੁੰਦਾ, ਐਂ ਕਰੀ ਜਾਂਦਾ ਇਹ। ਲੰਗੂਰ ਆ ਓਏ, ਪੂਛ ਵੇਖ ਥੱਲੇ ਲਮਕਦੀ। ਕੁਛ ਨਹੀਂ ਯਾਰ, ਹਨਾ, ਬੰਦਿਆਂ ਵਾਲਾ ਕੰਮ ਹੀ ਆ ਯਾਰ ਬਾਈ।
भाई।
ਆਈ ਨਹੀਂ ਯਾਰ, ਗਈ ਉਹ ਬਾਈ, ਦੂਰ ਨਿਕਲ ਗਈ ਇਹ ਤੋਂ, ਬਾਂਦਰੀ ਦੂਰ ਨਿਕਲ ਗਈ। ਇਹ ਇਕੱਲਾ ਰਹਿ ਗਿਆ ਇੱਥੇ, ਬਹੁਤ ਟਾਈਮ ਦਾ ਐਂ ਕਰੀ ਜਾਂਦਾ। ਤੇਰੀ ਇਹਨੂੰ ਆਵਾਜ਼ ਸੁਣੀ ਆ ਵੀ, ਹੁਣ ਜਾਂਦਾ ਨਾ ਹਨੇਰੀ ਬਣਿਆ ਆ ਵੀ।
है ना, दूसरे वाली बोरी आ गई।
ਵੇਖੀ ਜਾਇਓ।
डारो, गड्ढा में डारो।
ਆ ਜਾਂਦਾ, ਆ ਜਾਂਦਾ, ਆ ਜਾਂਦਾ। ਹੁਣ ਆ ਗਈ ਬਾਂਦਰੀ, ਦਿਸ ਗਈ ਇਹਨੂੰ ਕਿਤੇ, ਆਵਾਜ਼ ਸੁਣੀ, ਮੈਨੂੰ ਵੀ ਸੁਣੀ ਆਵਾਜ਼ ਤਾਂ। ਪੂਛ ਵੇਖ ਭੈਣ ਦੇ ਪੁੱਤਾਂ ਦੀ ਕਿੰਨੀ ਲੰਮੀ ਆ ਓਏ। ਪੂਛੜ ਹੀ ਬੜਾ ਵੱਡਾ ਲੱਗਿਆ ਇਹ ਤਾਂ। 4, 3.5, 4 ਫੁੱਟ ਦੀ। ਆਹ ਹੋ ਗਿਆ ਜੋੜਾ ਇਕੱਠਾ ਇਹਨਾਂ ਦਾ। ਓ ਬੱਲੇ, ਓ ਤੇਰਾ ਵੇਖ ਬਾਈ, ਨਜ਼ਾਰਾ ਤਾਂ ਵੇਖਣ ਵਾਲਾ ਯਾਰ ਆਹ ਤਾਂ।
ਇੱਕ ਮਿੰਟ ਚੱਲ।
ਹਾਏ ਓਏ, ਰੂਹ ਖੁਸ਼ ਹੋ ਗਈ, ਰੂਹ ਖੁਸ਼ ਹੋ ਗਈ ਜਮਾਂ।
ਇੱਧਰ ਕਾਲੇ ਦੀ ਬਾਂਦਰ ਰੋਂਦਾ ਹੀ ਤੁਰਿਆ।
ਮੈਂ ਕਹਿੰਦਾ ਯਾਰ, ਬਾਹਲੇ ਚਿਰ ਦਾ ਰੋਈ ਜਾਂਦਾ ਸੀ, ਮੈਂ ਵੀਡੀਓ ਬਣਾਈ ਜਾਂਦਾ ਸੀ, ਮੈਂ ਕੀ ਆ ਜੇ ਉਹਦੇ ਨੂੰ ਵੇਖ ਵੇਖ ਜਾਂਦਾ। ਵੇਖ ਮੇਰਾ ਸਾਲਾ ਟਬੂਸੀਆਂ ਮਾਰਦਾ ਫਿਰਦਾ, ਬਾਗੋ ਬਾਗ ਹੋ ਗਿਆ ਬਾਂਦਰ। ਓ ਓਏ, ਹੁਣ ਤਾਂ ਟਬੂਸੀਆਂ ਮਾਰਦਾ, ਚੱਲ ਬਾਂਦਰ ਕੇ ਮਗਰੇ ਤੂੰ। ਹੁਣ ਨਹੀਂ ਵਿਛੜਨ ਦਿੰਦਾ, ਕਹਿੰਦਾ ਹੁਣ ਨਹੀਂ ਜਾਨੇ ਮੇਰੇ ਕੇ ਦੂਰ ਜਾਣ ਦਿੰਦਾ। ਉਹ ਚੜ੍ਹ ਗਿਆ ਮੇਰਾ ਹਾ ਜਾ ਕੇ, ਉਹ ਫਿਰਦਾ। ਇਹ ਆ ਬੈਠੀ ਆ, ਸ਼ੁਕਰ ਆ ਬਾਈ ਮਿਲ ਗਏ ਦੋਨੇ, ਜੱਫੀ ਪਾ ਕੇ ਮਿਲੇ। ਉਹ ਉਹਦੇ ਵਾਸਤੇ ਤੋੜਨ ਵਾਸਤੇ ਗਿਆ, ਗਿਆ ਕੁਛ ਉਹ ਵੀ। ਉਹ ਗਈ, ਉਹ ਗਈ। ਠੀਕ ਆ ਯਾਰ, ਮੋਹ ਤੇ ਤਾਂ ਹੁੰਦਾ ਹੀ ਆ ਜਾਨਵਰਾਂ 'ਚ ਵੀ ਬਾਈ। ਚੱਕੋ ਬਾਈ, ਮਿਲ ਗਏ ਦੋਨੇ, ਵਿਛੜੇ ਪ੍ਰੇਮੀ ਮਿਲ ਗਏ। ਉਹ ਫਿਰਦਾ ਸ਼ੇਰ। ਆਹ ਹੋ ਗਿਆ ਜੋੜਾ ਇਕੱਠਾ ਇਹਨਾਂ ਦਾ। ਓ ਬੱਲੇ, ਓ ਤੇਰਾ ਵੇਖ ਬਾਈ, ਨਜ਼ਾਰਾ ਤਾਂ ਵੇਖਣ ਵਾਲਾ ਯਾਰ ਆਹ ਤਾਂ।
ਇੱਕ ਮਿੰਟ ਚੱਲ।
ਹਾਏ ਓਏ, ਰੂਹ ਖੁਸ਼ ਹੋ ਗਈ, ਰੂਹ ਖੁਸ਼ ਹੋ ਗਈ ਜਮਾਂ।
ਇੱਧਰ ਕਾਲੇ ਦੀ ਬਾਂਦਰ ਰੋਂਦਾ ਹੀ ਤੁਰਿਆ।
ਮੈਂ ਕਹਿੰਦਾ ਯਾਰ, ਬਾਹਲੇ ਚਿਰ ਦਾ ਰੋਈ ਜਾਂਦਾ ਸੀ, ਮੈਂ ਵੀਡੀਓ ਬਣਾਈ ਜਾਂਦਾ ਸੀ, ਮੈਂ ਕੀ ਆ ਜੇ ਉਹਦੇ ਨੂੰ ਵੇਖ ਵੇਖ ਜਾਂਦਾ। ਵੇਖ ਮੇਰਾ ਸਾਲਾ ਟਬੂਸੀਆਂ ਮਾਰਦਾ ਫਿਰਦਾ, ਬਾਗੋ ਬਾਗ ਹੋ ਗਿਆ ਬਾਂਦਰ। ਓ ਓਏ, ਹੁਣ ਤਾਂ ਟਬੂਸੀਆਂ।